ਹਾਂਜੀ, ਸਵਾਗਤ ਹੈ ਵੀਰ ਜੀ SANDHU DAIRY FARM ਤੁਹਾਡਾ ਸਾਰਿਆਂ ਦਾ ਜੀ। ਅੱਜ ਤੁਹਾਨੂੰ ਇੱਕ ਛੋਟਾ ਜਿਹਾ ਵੀਰ ਜੀ ਵਲੌਗ ਵਿਖਾਉਣਾ, ਕਿਉਂਕਿ ਮੱਝਾਂ ਆਪਣੇ ਕੋਲ ਬਹੁਤ ਬਹੁਤ ਚੰਗੀਆਂ ਆਈਆਂ। ਉੱਨੀ ਤਰੀਕ ਨੂੰ ਸੰਦੀਪ ਡੇਅਰੀ ਫਾਰਮ ਤੇ ਆਪਣੀ ਇੱਕ ਵੀਡੀਓ ਪਈ ਸੀ ਤੇ ਵੀਹ ਨੂੰ ਉਹ ਮਾਲ ਸਾਰਾ ਹੀ ਸੇਲ ਹੋ ਗਿਆ ਸੀ। ਤੇ ਬੜੇ ਵੀਰਾਂ ਦੇ ਫੋਨ ਆਉਂਦੇ ਉਹ ਮੱਝਾਂ ਬਾਰੇ, ਤੇ ਆਪਾਂ ਇਹੋ ਦੱਸਣਾ ਵੀ ਉਹ ਮਾਲ ਸਾਰਾ ਵਿਕ ਗਿਆ ਤੇ ਆਹ ਬਿਲਕੁਲ ਨਵਾਂ ਬ੍ਰਾਂਡ ਆਪਣੇ ਕੋਲ ਆਇਆ। ਸਾਰੀਆਂ ਮੱਝਾਂ ਜਿਹੜੀਆਂ ਵਿਕਾਈ ਵਿਕਾਊ ਆ, ਤੇ ਜਿਹਨੇ ਵੀਰ ਜੀ ਲੈਣੀ ਹੋਵੇ ਆਪਣੇ ਨਾਲ ਸੰਪਰਕ ਕਰ ਸਕਦਾ। ਦੁੱਧ ਵਾਲੀਆਂ ਮਹੀਆਂ ਥੱਲੇ, ਬੂਰੀ ਮਹੀਂ ਥੱਲੇ ਇਸ ਵੇਲੇ ਪੰਦਰਾਂ ਲੀਟਰ ਦੁੱਧ ਆ। ਆਹ ਵੀਹ ਲੀਟਰ ਵਾਲੀ ਮੱਝ ਆ, ਤਿੰਨ ਤਰੀਕ ਨੂੰ ਦਿਨ ਪੂਰੇ ਹੁੰਦੇ ਇਹਦੇ। ਆਹ ਬੱਚਾ ਬੂਰੀ ਦਾ, ਉਹ ਨੀਲੀ ਦਾ ਬੱਚਾ। ਆਹ ਵੇਖੋ ਬੂਰੀ ਮਹੀਂ, ਪੰਦਰਾਂ ਲੀਟਰ ਦੁੱਧ ਦੇ ਥੱਲੇ ਤਿਆਰ ਆ। ਜਿੱਦਣ ਨੂੰ ਮੇਰੇ ਖਿਆਲ ਨਾਲ ਦੋ ਤਿੰਨ ਦਿਨਾਂ ਨੂੰ ਵਿਕਣੀ, ਉਹਨਾਂ ਨੂੰ ਸੋਲਾਂ ਲੀਟਰ ਦੁੱਧ ਕਰ ਜੂਗੀ। ਬਹੁਤ ਚੰਗੀ ਹਰਿਆਣੇ ਦੀ ਝੋਟੀ ਉੱਧਰ ਦੀ, ਸਰਸੇ ਦੀ। ਵੇਖੋ ਇਹਦੀ ਬੂਥੀ ਬਾਥੀ ਕਿੱਦਾਂ ਦੀ, ਵੇਖੋ। ਆ ਨੀਲੀ ਦੀ ਕੱਟੀ ਆ। ਇਹ ਫਿਲਹਾਲ ਅਜੇ ਵਿਚਾਰ ਨਹੀਂ ਆਪਣਾ ਵੇਚਣ ਦਾ, ਇਹਦੇ ਬਾਰੇ ਕੋਈ ਵੀਰ ਫੋਨ ਨਾ ਕਰੇ। ਆਹ ਝੋਟੀ ਥੱਲੇ ਇਸ ਵੇਲੇ ਦੁੱਧ ਚੌਦਾਂ ਲੀਟਰ ਆ। ਪਾਕਿਸਤਾਨੀ ਨਸਲ ਦੀ ਮੱਝ ਆ ਇਹ, ਬਹੁਤ ਵੱਡੀ ਬਾਡੀ ਦੀ ਆ, ਅੱਖਾਂ ਬਿੱਲੀਆਂ, ਚੱਡੇ ਦੇ ਉੱਤੇ ਇਹਦੇ ਡੱਬ ਆ, ਵੇਖੋ ਚਿੱਟੇ ਨਿਸ਼ਾਨ ਆ। ਤੇ ਚੌਦਾਂ ਲੀਟਰ ਦੁੱਧ ਇਸ ਵੇਲੇ ਹਾਜ਼ਰ ਆ, ਕੱਚਾ ਦੁੱਧ ਆ, ਅੱਠ ਦਿਨ ਦੀ ਸੂਈ ਆ। ਆਹ ਝੋਟੀ ਵੇਖੋ ਕਿੱਡੀ ਵੱਡੀ ਆ, ਹਰਿਆਣੇ ਦੀ ਇਹ ਝੋਟੀ ਆ, ਪੂਛ ਤੱਕ ਜੈਡ ਬਲੈਕ ਆ, ਕੋਈ ਇਹਦੇ ਇੱਕ ਵਾਲ ਚਿੱਟਾ ਨਹੀਂ ਹੈਗਾ। ਤੇ ਇਸ ਝੋਟੀ ਦੇ ਪੰਜ ਤਰੀਕ ਨੂੰ ਦਿਨ ਪੂਰੇ ਹੋਣੇ ਆ। ਨਵਾਬ ਝੋਟੇ ਦਾ ਟੀਕਾ ਲੱਗਾ ਇਹਨੂੰ, ਤੇ ਬਿਲਕੁਲ ਭਾਅ 'ਚ ਹੈ ਝੋਟੀ, ਬਹੁਤੀ ਮਹਿੰਗਾ ਨਹੀਂ ਸਮਾਨ। ਤੇ ਇਹਦਾ ਬੱਚਾ ਮਰਿਆ, ਇਹ ਤੁਹਾਨੂੰ ਪਿਛਲੀ ਵੀਡੀਓ 'ਚ ਵਿਖਾਈ। ਆਹ ਆਪਣੇ ਘਰ ਦੀ ਝੋਟੀ ਇੱਕ, ਆਹ ਮਾਲ ਆਪਣੇ ਕੋਲ ਵਿਕਾਊ ਆ। ਤੇ ਇਹਦੀ ਫੁੱਲ ਜਿਹੜੀ ਵੀਡੀਓ ਆਪਾਂ, ਮੇਰਾ ਵਿਚਾਰ ਇਹ ਹੁੰਦਾ ਵੀ ਮਈਆਂ ਦੋ ਚਾਰ ਦਿਨ ਚੋ ਕੇ ਫੇਰ ਭੈਣ ਭਰਾ ਨੂੰ ਦਈਏ, ਕਿਉਂਕਿ ਉਹਦੇ 'ਚ ਆਪਣੀ ਪੂਰੀ ਤਸੱਲੀ ਹੋ ਜਾਂਦੀ, ਫਿਰ ਜਿਹਨੇ ਲੈਣਾ ਮਾਲ ਉਹਦੀ ਵੀ ਤਸੱਲੀ ਹੋ ਜੇ। ਆਹ ਮੱਝਾਂ ਸੂ ਪੈਣਗੀਆਂ ਸ਼ਾਇਦ, ਜਾਂ ਹੋ ਸਕਦਾ ਇੱਕ ਦੋ ਦਿਨ ਤੱਕ ਤੁਹਾਨੂੰ ਸੰਦੀਪ ਡੇਅਰੀ ਫਾਰਮ ਤੇ ਇਹਦੀ ਜਿਹੜੀ ਪੂਰੀ ਵੀਡੀਓ ਨਾ ਉਹ ਆਪਾਂ ਉੱਤੇ ਪਾਵਾਂਗੇ, ਕਿਉਂਕਿ ਆਪਣਾ ਉਹ ਭਰਾ ਆ ਤੇ ਵੱਡੀ ਵੀਡੀਓ ਆਪਾਂ ਉੱਤੇ ਪਾਉਣੀ ਆ। ਫਿਲਹਾਲ ਤੁਹਾਨੂੰ ਇੱਕ ਛੋਟਾ ਜਿਹਾ ਵਲੌਗ ਵਿਖਾਇਆ, ਕਿਉਂਕਿ ਵੀਰ ਫੋਨ ਬੜੇ ਕਰਦੇ ਸੀ ਵੀਹ ਤਰੀਕ ਵਾਲੀਆਂ ਮੱਝਾਂ ਦੇ ਬਾਰੇ। ਆ ਆਪਾਂ ਦੱਸਣਾ ਚਾਹੁੰਦੇ ਵੀ ਉਹ ਮਾਲ ਸਾਰਾ ਵਿਕ ਗਿਆ। ਆ ਨਵੀਆਂ ਮੱਝਾਂ ਜੇ ਕਿਸੇ ਨੇ ਲੈਣੀਆਂ ਹੋਣ ਤੇ ਪਿੰਡ ਜੇਠੂ ਵਾਲਾ, ਜ਼ਿਲ੍ਹਾ ਅੰਮ੍ਰਿਤਸਰ ਆ, ਨਾਂ ਆਪਣਾ ਮੁਖਵਿੰਦਰ ਸਿੰਘ ਸੰਧੂ ਆ। ਗੋਲਡਨ ਗੇਟ ਤੋਂ ਆਪਣਾ ਪਿੰਡ ਜਿਹੜਾ ਉਹ ਦਸ ਕਿਲੋਮੀਟਰ ਆ। ਐਵੇਂ ਹੀ ਥੱਲੇ ਇਸ ਵੇਲੇ ਚੌਦਾਂ ਲੀਟਰ ਦੁੱਧ ਆ, ਬਹੁਤ ਚੰਗੀ ਆ, ਚੱਡਾ ਪੱਕਾ ਰੱਖਦੀ ਆ, ਚਵਾਈ ਬਿਲਕੁਲ ਪੋਲੀ, ਇੱਕੇ ਬੋਤਲ 'ਚ ਭਾਵੇਂ ਚਾਰੇ ਥਣਾਂ ਦੀਆਂ ਇਕੱਠੀਆਂ ਧਾਰਾਂ ਮਾਰ ਲਓ, ਏਡੀ ਸਚਾਰੀ ਮੱਝ ਆ।
ਤੇ ਆਹ ਵਾਲਾ ਨਗੀਨਾ ਤੁਹਾਨੂੰ ਸਪੈਸ਼ਲ ਇੱਕ ਤੋੜ ਕੇ ਵਿਖਾਉਣੇ ਆ, ਬਾਕੀ ਦੀਆਂ ਗੱਲਾਂ ਤੁਹਾਨੂੰ ਬਾਅਦ ਚ ਕਰਦੇ ਆ। ਆ ਵੀਰ ਜੀ ਖੋਲਿਓ ਮਾ। ਤੀਜੇ ਸੂਏ ਸੂਣ ਨੂੰ ਤਿਆਰ ਆ। ਇਹਨੂੰ ਕੋਈ ਰੋਹਤਕ ਦੀ ਲਾ ਲੇ, ਕੋਈ ਜੀਂਦ ਦੀ ਲਾ ਲੇ, ਪਰ ਆਪਾਂ ਇਧਰੋਂ ਲਈ ਆ, ਮੇਰੇ ਕੋਲੋਂ ਝੋਟੀ ਗਈ ਹੈ ਦੂਜੇ ਸੂਏ। ਅਠਾਰਾਂ ਲੀਟਰ ਦੁੱਧ ਤੇ ਆਪਾਂ ਦਿੱਤੀ ਸੀ ਉਦੋਂ, ਹੁਣ ਐਤਕੀ ਸਤਾਰਾਂ ਕਰ ਜੇ, ਅਠਾਰਾਂ ਕਰ ਜੇ, ਪਰ ਜਿੰਨੀ ਵੀਰ ਨੇ ਸਾਂਭੀ ਹੈ, ਮੈਨੂੰ ਲੱਗਦਾ ਵੀਹ ਲੀਟਰ ਦੁੱਧ ਵੀ ਇਹ ਕਰ ਸਕਦੀ ਹੈ। ਵੇਖੋ, ਬਹੁਤ ਵੱਡੀ ਝੋਟੀ ਆ। ਹਫਤੇ ਤੱਕ ਸੂਬੀ ਝੋਟੀ, ਅਜੇ ਇਹਨੂੰ ਸੂਣ ਦਾ ਕੋਈ ਲੱਛਣ ਨਹੀਂ ਇਹਦਾ। ਐ ਬਿਲਕੁਲ ਚਵਾਈ ਓਕੇ ਹੋਊਗੀ, ਗਰੰਟਡ ਪੂਰੀ ਹੈ, ਕਿਉਂਕਿ ਆਪਾਂ ਅੱਗੇ ਚੋਈ ਚਵਾਈ ਮਹੀਂ ਆ ਤੇ ਬੰਦੇ ਆਪਣੇ ਬੜੇ ਸਾਂਝਦਾਰ ਜਿਨ੍ਹਾਂ ਕੋਲ ਆਪਾਂ ਲੈਂਦੀ ਆ। ਆਹ ਪੂਰੀ ਝੋਟੀ ਤੁਹਾਨੂੰ ਵਿਖਾਉਣੇ ਤੋੜ ਕੇ, ਡਰਦੀ ਥੋੜੀ ਜੀ। ਵੇਖੋ ਕਿੱਡਾ ਖੁੱਲਾ ਚੱਡਾ ਇਹਦਾ ਮਹੀਂ ਦਾ, ਥਣ ਥੋੜਾ ਲੰਮਾ ਆ, ਬੜੇ ਦੁੱਧ ਵਾਲੀ ਆ। ਅਠਾਰਾਂ ਲੀਟਰ ਦੁੱਧ ਕਰ ਦਾਂਗੇ ਜੇ ਆਪਣੇ ਕੋਲ ਇੱਕ ਹਫ਼ਤਾ ਰਹਿ ਗਈ। ਇਸ ਵੇਲੇ ਥੱਲੇ ਪੰਦਰਾਂ ਲੀਟਰ ਤੋਂ ਦੁੱਧ ਵੱਧ ਆ, ਪਰ ਰੋਜ਼ ਦੇ ਰੋਜ਼ ਦੁੱਧ ਇਹਦਾ ਵਧੀ ਜਾਣ ਡਿਆ। ਪਾਈਆ ਡੂਢ ਪਾਈਆ ਰੋਜ਼ ਦੁੱਧ ਵਧਾਉਣ ਡਈ ਝੋਟੀ। ਤੀਜਾ ਸੂਆ ਸੂਈ ਜੇ, ਮਗਰ ਦੇ ਕਾਲੇ ਰੰਗ ਦਾ ਕੱਟਾ ਆ, ਉਹ ਤੁਹਾਨੂੰ ਵਿਖਾ ਦਿੰਨੇ ਆ। ਅੱਛਾ ਜੀ, ਵੱਧ ਤੋਂ ਵੱਧ ਦਸਾਂ ਦਿਨਾਂ ਦਾ ਹੋਊਗਾ। ਆ ਵੱਡੀ ਮਹੀਂ ਜੇ, ਫੁੱਲ ਬਾਡੀ ਵਾਲੇ ਪਸ਼ੂ ਆ, ਕੋਈ ਛੋਟੇ ਨਹੀਂ ਆ, ਕੋਈ ਜ਼ੂਮ ਕਰਕੇ ਨਹੀਂ ਬਣਾਉਣ ਡਿਆ ਵੀਡੀਓ। ਬਿਲਕੁਲ ਵਧੀਆ ਚੰਗੇ ਘਰੋਂ ਮਾਲ ਲਿਆ ਸਾਰਾ ਹੀ। ਐਡੀ ਚਵਾਈ ਪੋਲੀ ਇਹਦੀ ਤੇ ਪੂਰੀ ਦੋਵਾਂ ਦੀ। ਵੇਖੋ ਇਹ ਮਹੀਂ ਥੱਲੇ ਇਸ ਵੇਲੇ ਹਾਜ਼ਰ ਦੁੱਧ ਜਿਹੜਾ ਨਾ ਚੌਦਾਂ ਲੀਟਰ ਆ, ਅੱਠਾਂ ਦਿਨਾਂ ਦੀ ਸੂਈ ਥੱਲੇ ਸੋਲਾਂ ਸਤਾਰਾਂ ਲੀਟਰ ਦੁੱਧ ਵਾਲੀ ਝੋਟ ਮੱਝ ਆ ਇਹ। ਤੀਜਾ ਸੂਆ ਸੂਈ ਆ, ਪੂਰੀ ਜੰਮੀ ਪਲੀ ਮਹੀਂ, ਦਾਣੇ ਦੀ ਪਲੀ ਮੱਝ। ਮੁੱਲ ਜਿਹੜੇ ਇਹਨਾਂ ਦੇ ਜਾਇਜ਼ ਹੀ ਆ, ਮੁੱਲ ਆਪਾਂ ਕਰਾਂਗੇ ਸੰਦੀਪ ਡੇਅਰੀ ਫਾਰਮ ਦੇ ਚੈਨਲ ਤੇ ਦੋ ਕੁ ਦਿਨਾਂ ਨੂੰ ਵੀਡੀਓ ਬਣਾਵਾਂਗੇ। ਫਿਲਹਾਲ ਤੁਹਾਨੂੰ ਸਿਰਫ ਇੱਕ ਟ੍ਰੇਲਰ ਜਿਹਾ ਵਿਖਾਇਆ, ਵੱਡੀ ਵੀਡੀਓ ਆਪਾਂ ਪਾਵਾਂਗੇ ਵੀਰ ਜੀ ਦੋ ਕੁ ਦਿਨ ਤੱਕ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਮੁਖਵਿੰਦਰ ਸਿੰਘ ਸੰਧੂ, ਪਿੰਡ ਜੇਠੂਵਾਲ, ਜ਼ਿਲ੍ਹਾ ਅੰਮ੍ਰਿਤਸਰ। ਆਪ ਜੀ ਸਾਰਿਆਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਦਬਾਓ ਤਾਂ ਕਿ ਹਰ ਇੱਕ ਵੀਡੀਓ ਤੁਹਾਨੂੰ ਨੋਟੀਫਿਕੇਸ਼ਨ ਪਹੁੰਚ ਸਕੇ। ਮੇਰਾ ਅੱਜ ਸਹਿਯੋਗੀ ਬੰਦਾ ਨਹੀਂ, ਇਸ ਕਰਕੇ ਮੈਂ ਕੈਮਰੇ ਅਗਾੜੀ ਆ ਨਹੀਂ ਸਕਿਆ ਤੇ ਤੁਹਾਨੂੰ ਟਾਈਮ ਪਾਸ ਕਰਕੇ ਵੀਡੀਓ ਵਿਖਾਤੀ, ਕਿਉਂਕਿ ਮੇਰੇ ਵੀਰ ਫੋਨ ਬੜੇ ਕਰਦੇ ਸੀ। ਉੱਨੀ ਤਰੀਕ ਵਾਲੀਆਂ ਮੱਝਾਂ ਦਾ ਉਹ ਸੇਲ ਹੋ ਗਈਆਂ। ਆਹ ਸਟਾਕ ਸਾਰਾ ਬਿਲਕੁਲ ਨਵਾਂ, ਮੁੱਲ ਜਾਇਜ਼ ਹੀ ਆ, ਸਵਾ ਲੱਖ ਦੇ ਅੰਦਰ ਬਾਹਰ ਜੀਆਂ ਸਾਰੀਆਂ ਮੱਝਾਂ, ਕੋਈ ਦੋ ਢਾਈ ਵਾਲਾ ਮਸਲਾ ਨਹੀਂ ਆ। ਆਹ ਮੱਝ ਥੋੜੀ ਮਹਿੰਗੀ ਦੇਵਾਂਗੇ ਕਿਉਂਕਿ ਇਹ ਵੀਹ ਲੀਟਰ ਵਾਲੀ ਆ। ਬਾਕੀ ਸਾਰੀਆਂ ਤੁਹਾਡੇ ਭਾਅ 'ਚ ਹੀ ਹੋਣਗੀਆਂ। ਇੱਥੇ ਆਓ, ਆਪਣੀ ਤਸੱਲੀ ਕਰੋ, ਦੋ ਡੰਗ ਚੋ, ਤਿੰਨ ਡੰਗ ਚੋ, ਗੱਭਣ ਮੱਝ ਦੀ ਆਪਣੀ ਗਰੰਟੀ ਹੋਊਗੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।